ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੰਤ ਮਹਾਰਾਜ, ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਪਿੰਡ ਬਿਲਾਸਪੁਰ ਤੋਂ ਪਿੰਡ ਚੱਕਰ ਆਏ, ਆ ਕੇ ਜਦੋਂ ਸ਼ਾਮ ਨੂੰ ਚਾਰ ਵਜੇ ਜਿਹੜੀ ਡਿਊਟੀ ਸੰਤ ਗਿਆਨੀ ਸੰਪੂਰਨ ਸਿੰਘ ਜੀ ਰੋਜ਼ ਹੀ ਸਥਾਨ ਦੇ ਉੱਤੇ ਸ਼ਾਮ ਨੂੰ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਚੱਲਦੀ ਸੀ ਲੜੀਵਾਰ, ਤਾਂ ਗਿਆਨੀ ਸੰਪੂਰਨ ਸਿੰਘ ਜੀ ਕਈ ਦਿਨ ਦੇ ਘਰੇਲੂ ਕੰਮਾਂ ਦੇ ਵਿੱਚ ਆਪਦੇ ਗ੍ਰਹਿ ਵਿਖੇ ਗਏ ਹੋਏ ਸਨ। ਪਿੱਛੇ ਸਾਰੀ ਡਿਊਟੀ ਜਥੇਦਾਰ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਸੌਂਪ ਕੇ ਗਏ ਸੀ। ਸੰਤ ਮਹਾਰਾਜ ਜੀ ਬਿਲਾਸਪੁਰ ਤੋਂ ਨਿਤਨੇਮ ਸਾਰੀ ਡਿਊਟੀ ਭੁਗਤਾ ਕੇ ਅਖੰਡ ਪਾਠ ਦੀ ਸ਼ਾਮ ਨੂੰ ਜਦੋਂ ਨਿਤਨੇਮ ਕਰਨ ਤੋਂ ਪਹਿਲਾਂ ਇੱਕ ਘੰਟਾ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਵਿਚਾਰ ਹੁੰਦੀ। ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਕਥਾ ਕਰਨ ਗਏ ਦਰਬਾਰ ਦੇ ਵਿੱਚ, ਇੱਕ ਘਟਾ ਘੰਟਾ ਕਥਾ ਕੀਤੀ, ਜਿਹੜੀ ਲੱਤ ਉੱਤੇ ਫਿੰਸੀ ਜਿਹੀ ਨਿਕਲੀ ਸੀ ਉਹਦੇ ਉੱਤੋਂ ਦੀ ਭਾਵੇਂ ਪੱਟੀ ਹੋਰ ਨਵੀਂ ਕਰਕੇ ਗਏ ਸੀ, ਉਹ ਕਥਾ ਕਰਦੇ ਕਰਦੇ ਹੀ ਫੇਰ ਉਹ ਖੂਨ ਦੇ ਨਾਲ ਕਾਫੀ ਖਰਾਬ ਹੋ ਗਈ। ਜਦੋਂ ਬਾਬਾ ਜੀ ਕਥਾ ਕਰਕੇ ਉੱਠੇ, ਕੁਛ ਤਕਲੀਫ ਵੀ ਮਹਿਸੂਸ ਹੋਈ।
ਉੱਠ ਕੇ ਬਾਬਾ ਜੀ ਸਤਿਗੁਰਾਂ ਨੂੰ ਨਮਸਕਾਰ ਕਰਕੇ ਬਾਹਰ ਆ ਜਾਂਦੇ ਨੇ। ਸਿੰਘਾਂ ਨੂੰ ਹੁਕਮ ਕਰਿਆ ਹੈ, ਭਾਈ ਦੋ ਸ਼ਬਦ ਪੜ੍ਹ ਕੇ ਨਿਤਨੇਮ ਰਹਿਰਾਸ ਦਾ ਪਾਠ ਕਰਕੇ ਕੀਰਤਨ ਆਰਤੀ ਦਾ ਆਪ ਤੁਸੀਂ ਕਰਨਾ। ਐਂ ਕਹਿ ਕੇ ਬਾਬਾ ਜੀ ਸਤਨਾਮ ਨੂੰ ਅੰਦਰੋਂ ਉਠਾਲ ਲਿਆ, ਨਾਲ ਹੀ ਸਤਨਾਮ ਨੂੰ ਨਾਲ ਲੈ ਕੇ ਪਹਿਲਾਂ ਪੱਟੀ ਬਦਲੀ, ਪੱਟੀ ਬਦਲ ਕੇ ਫਿਰ ਨਗਰ ਵਿੱਚ ਗਏ ਤੇ ਮਾਤਾ ਹਰਨਾਮ ਕੌਰ ਦੇ ਘਰੇ ਜਾ ਕੇ ਮਾਤਾ ਜੀ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਕਹਿਣ ਲੱਗੇ, ਮਾਂ ਮੇਰੀ ਲੱਤ ਕਾਫੀ ਤਕਲੀਫ ਜਿਹੀ ਕਰਦੀ ਹੈ ਤੇ ਇੱਕ ਫਿੰਸੀ ਜਿਹੀ ਨਿਕਲ ਆਈ ਸੀ, ਹੁਣ ਇਹਦੇ ਚੋਂ ਖੂਨ ਹੀ ਨਿਕਲੀ ਜਾਂਦਾ। ਮਾਤਾ ਜੀ ਨੇ ਉਹ ਜਦ ਦੇਖਿਆ ਜ਼ਖਮ ਜਿਹਾ, ਉਸ ਨੇ ਜਦੇ ਹੀ ਤੇਲ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਈ, ਪਾ ਕੇ ਚੰਗੀ ਤਰ੍ਹਾਂ ਕਾੜ੍ਹ ਲਈ। ਉਹਨੂੰ ਕਾੜ੍ਹ ਕੇ ਫਿਰ ਉਹ ਜਿੱਥੇ ਫਿੰਸੀ ਨਿਕਲੀ ਹੋਈ ਸੀ ਉੱਤੇ ਲਾ ਕੇ ਉੱਤੋਂ ਦੀ ਹੋਰ ਨਵੀਂ ਪੱਟੀ ਬੰਨ੍ਹਤੀ। ਪੱਟੀ ਬੰਨ੍ਹ ਕੇ ਕਿਹਾ ਵੀ ਆਹ ਲੈ ਜਾਓ ਨਾਲ ਹੀ, ਇਹਨੂੰ ਜਦੋਂ ਵੀ ਲਾਉਣੀ ਹੈ ਮਾੜੀ ਜਿਹੀ ਕੋਸੀ ਕਰ ਲੈਣੀ ਹੈ, ਇਹਨੂੰ ਫੇਰ ਤੁਸੀਂ ਲਾ ਲੈਣੀ ਹੈ ਉੱਤੇ ਜਦੋਂ ਵੀ। ਇਸ ਤਰ੍ਹਾਂ ਬਾਬਾ ਜੀ ਕਈ ਦਿਨ ਪੱਟੀ ਤਾਂ ਕਰਦੇ ਰਹੇ, ਖੂਨ ਬੰਦ ਹੋ ਗਿਆ, ਤਕਲੀਫ ਵੀ ਕੋਈ ਨਹੀਂ ਸੀ, ਪਰ ਜ਼ਖਮ ਦਾ ਕੋਈ ਫਰਕ ਨਹੀਂ ਸੀ ਪੈਂਦਾ, ਉਹਦੇ ਉੱਤੇ ਅੰਗੂਰ ਨਹੀਂ ਸੀ ਆਉਂਦਾ। ਜਦੋਂ ਇਹ ਪੱਟੀ ਬਦਲਣੀ ਤਾਂ ਉਸ ਦੇ ਵਿੱਚੋਂ ਜਦੇ ਹੀ ਐਂ ਲੱਗਣਾ ਵੀ ਇਹ ਹੁਣ ਖੂਨ ਸਿਮਣ ਲੱਗੂਗਾ। ਮਹਾਰਾਜ ਜੀ ਕਹਿੰਦੇ ਅਸੀਂ ਫੇਰ ਨਵੀਂ ਪੱਟੀ ਬੰਨ੍ਹ ਲੈਣੀ। ਇਸ ਤਰ੍ਹਾਂ ਸਾਡਾ ਹਫ਼ਤਾ ਲੰਘ ਗਿਆ ਇੱਥੇ। ਫੇਰ ਗਿਆਨੀ ਸੰਪੂਰਨ ਸਿੰਘ ਜੀਆਂ ਦਾ ਵਾ ਪਾਠ ਟੂਰ ਦਿੱਤਾ ਹੋਇਆ ਸੀ, ਉਹਦੀ ਤਰੀਕ ਆ ਗਈ।
ਅਸੀਂ ਹਫ਼ਤੇ ਤੋਂ ਬਾਅਦ ਫਿਰ ਅਸੀਂ ਅਠੂਰ ਅਖੰਡ ਪਾਠ ਕਰਨ ਚਲੇ ਗਏ। ਉੱਥੇ ਅਸੀਂ ਡਾਕਟਰ ਨੂੰ ਵੀ ਦਿਖਾਇਆ, ਉਹਨੇ ਵੀ ਪੱਟੀ ਦੇਤੀ, ਮਲਮ ਜੀ ਦੇਤੀ, ਉਹ ਲਾਉਂਦੇ ਰਹੇ ਤਿੰਨ ਚਾਰ ਦਿਨ, ਉਹਦੇ ਨਾਲ ਵੀ ਕੋਈ ਫਰਕ ਨਾ ਪਿਆ, ਬਲਕਿ ਤਕਲੀਫ ਹੋਣੀ ਸ਼ੁਰੂ ਹੋ ਗਈ, ਕਿਉਂਕਿ ਬੈਠਕ ਜ਼ਿਆਦਾ ਹੋ ਗਈ ਉੱਥੇ ਚੌਂਕੜਾ ਮਾਰ ਕੇ। ਤਿੰਨ ਦਿਨ ਉੱਥੇ ਅਸੀਂ ਕੀਰਤਨ ਜ਼ਰੂਰ ਕਰਦੇ ਰਹੇ, ਪਰ ਸਾਡੇ ਲੱਤ ਦੇ ਵਿੱਚ ਤਕਲੀਫ ਵੱਧਦੀ ਗਈ। ਉੱਥੋਂ ਆ ਕੇ ਅਸੀਂ ਫੇਰ ਜਦੋਂ ਚੱਕਰ ਆਏ, ਉੱਦਣੇ ਸ਼ਾਮ ਨੂੰ ਫਿਰ ਗਿਆਨੀ ਸੰਪੂਰਨ ਸਿੰਘ ਜੀ ਵੀ ਆ ਗਏ। ਉਹਨਾਂ ਨੇ ਵੀ ਪੁੱਛਿਆ ਜਦ, ਜਥੇਦਾਰ ਜੀ ਲੱਤ ਦੇ ਉੱਤੇ ਪੱਟੀ ਬੰਨ੍ਹੀ ਹੈ ਤੁਸੀਂ, ਕੀ ਹੋ ਗਿਆ? ਕਹਿੰਦੇ ਅਸੀਂ ਉਹਨਾਂ ਨੂੰ ਵੀ ਦੱਸਿਆ ਵੀ ਇਹ ਲੱਤ ਦੇ ਉੱਤੇ ਇੱਕ ਫਿੰਸੀ ਜਿਹੀ ਨਿਕਲੀ ਸੀ, ਇਹ ਖਾਸਾ ਹੀ ਬਾਧਰਾ ਜਿਹਾ ਹੋ ਗਿਆ, ਵੀ ਅਸੀਂ ਮਾਤਾ ਨਾਮ ਕੋਲੇ ਗਏ ਸੀਗੇ, ਔਰ ਜੀ ਕੋਲੇ, ਉਹਨਾਂ ਨੇ ਵੀ ਹਲਦੀ ਜਿਹੀ ਦਿੱਤੀ ਮੈਨੂੰ ਕਾੜ ਕੇ ਜੇ ਵੀ ਇਹ ਲਾਇਆ ਕਰੋ। ਉਹ ਵੀ ਮੈਂ ਹਫ਼ਤਾ ਅੱਗੇ ਲਾਉਂਦਾ ਰਿਹਾ। ਫਿਰ ਚਾ ਉੱਥੇ ਜਾ ਕੇ ਟੂਰ ਅਖੰਡ ਪਾਠ 'ਤੇ ਮੈਂ ਡਾਕਟਰ ਤੋਂ ਪੱਟੀ ਕਰਾਉਂਦਾ ਰਿਹਾ, ਵੀ ਕੋਈ ਫਰਕ ਜਿਹਾ ਨਹੀਂ ਪਿਆ। ਤਾਂ ਸੰਤ ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ ਕੋਈ ਨਹੀਂ, ਇਹ ਲੋਕਾਂ ਦਾ ਵਜਨ ਹੁੰਦਾ, ਹੌਲੀ ਹੌਲੀ ਆ ਜਾਊਗਾ ਆਰਾਮ। ਤੁਸੀਂ ਇਹ ਪੱਟੀ ਤਾਂ ਇਹਦੇ ਨਾਲ ਹੀ ਕਰਿਆ ਕਰੋ, ਹਲਦੀ ਨਾਲ, ਇਹਦੇ ਨਾਲ ਛੇਤੀ ਆਰਾਮ ਆਊਗਾ। ਅਸੀਂ ਫੇਰ ਬਾਬਾ ਜੀ ਕਹਿੰਦੇ ਹਲਦੀ ਲਾਉਣੀ ਗਰਮ ਕਰਕੇ ਫੇਰ ਪੱਟੀ ਬੰਨ੍ਹ ਲੈਣੀ। ਇਸ ਤਰ੍ਹਾਂ ਫੇਰ ਇੱਕ ਹਫ਼ਤਾ ਲੰਘ ਗਿਆ, ਕਿਉਂ ਰੋਜ਼ ਦਾ ਪ੍ਰੋਗਰਾਮ ਕੋਈ ਨਾ ਕੋਈ ਰਹਿੰਦਾ ਸੀ, ਤਾਂ ਹਿੱਲ ਚੱਲ ਰਹਿੰਦੀ ਸੀ ਲੱਤ ਨੂੰ, ਤੋਰਾ ਫੇਰਾ ਰਹਿੰਦਾ ਸੀ, ਉਹਨੂੰ ਕੋਈ ਫਰਕ ਨਹੀਂ ਸੀ ਪੈਂਦਾ, ਯਾਨੀ ਉਹ ਜ਼ਖਮ ਵੱਧਦਾ ਹੀ ਗਿਆ। ਫਿਰ ਇੱਕ ਦਿਨ ਸੰਤ ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ ਤੁਸੀਂ ਲੁਧਿਆਣੇ ਦਿਖਾਇਆ ਹੋ, ਉੱਥੇ ਡਾਕਟਰ ਤੋਂ ਵਧੀਆ ਡਾਕਟਰ ਨੂੰ ਦਿਖਾ ਕੇ ਤੁਸੀਂ ਵਧੀਆ ਦਵਾਈ ਲੈ ਲਓ। ਇਸ ਤਰ੍ਹਾਂ ਬਾਬਾ ਜੀਆਂ ਨੇ ਭਾਈ ਸਤਨਾਮ ਸਿੰਘ ਨੂੰ ਨਾਲ ਲੈ ਕੇ।
ਜਾ ਕੇ ਮਾਣੂਕਿਆਂ ਤੋਂ ਤਾਂਗਾ ਲੈ ਕੇ ਜਗਰਾਵੀਂ ਚਲੇ ਗਏ। ਜਗਰਾਵਾਂ ਤੋਂ ਬਾਬਾ ਜੀ ਬੱਸ ਬਹਿ ਕੇ ਲੁਧਿਆਣੇ ਚਲੇ ਗਏ, ਸੀ ਐਮ ਸੀ ਵਿੱਚ ਚਲੇ ਗਏ। ਉੱਥੇ ਜਾ ਕੇ ਪੱਟੀ ਖੋਲ੍ਹੀ, ਪੱਟੀ ਖੋਲ੍ਹ ਕੇ ਉਹਨਾਂ ਨੇ ਟੀਕਾ ਲਾਇਆ, ਗੋਲੀਆਂ ਕਾਫੀ ਦੇਤੀਆਂ, ਦਵਾਈ ਦੇਤੀ ਲਾਉਣ ਨੂੰ। ਬਾਕੀ ਉਹ ਕਹਿੰਦੇ ਤੁਸੀਂ ਆਰਾਮ ਕਰਨਾ ਹੈ, ਇਹ ਤਾਂ ਆਰਾਮ ਆਊਗਾ। ਐਂ ਕਹਿ ਕੇ ਉੱਥੋਂ ਮੋੜ ਦਿੱਤਾ। ਬਾਬਾ ਜੀ ਫੇਰ ਚੱਕਰ ਆ ਗਏ। ਚੱਕਰ ਆ ਕੇ ਗਿਆਨੀ ਜੀ ਨੂੰ ਦੱਸਿਆ। ਗਿਆਨੀ ਜੀ ਕਹਿੰਦੇ ਕੋਈ ਨਹੀਂ, ਤੁਸੀਂ ਆਰਾਮ ਕਰੋ, ਆਪਣਾ ਕੋਈ ਅਜੇ ਪ੍ਰੋਗਰਾਮ ਹੈ ਨਹੀਂ ਗਾ, ਆਪਣਾ ਲੋਹੜੀ ਨੂੰ ਪ੍ਰੋਗਰਾਮ ਬਣਾਇਆ ਸੀ ਹਜ਼ੂਰ ਸਾਹਿਬ ਜਾਣ ਦਾ, ਚਲੋ ਜੇ ਲੱਤ ਨੂੰ ਆਰਾਮ ਆ ਗਿਆ ਆਪਾਂ ਲੋਹੜੀ ਨੂੰ ਚੱਲਾਂਗੇ, ਜੇ ਅਜੇ ਨਾ ਆਰਾਮ ਆਇਆ ਫਿਰ ਆਪਾਂ ਹੋਲੇ ਮਹੱਲੇ ਤੋਂ ਪਹਿਲਾਂ ਉੱਥੇ ਚਲੇ ਜਾਣਾ ਹੈ। ਉੱਥੇ ਆਪਾਂ ਕਈ ਦਿਨ ਕਥਾ ਕਰਨ ਦਾ ਉੱਥੇ ਵਿਚਾਰ ਹੈ, ਨਾਲੇ ਉੱਥੇ ਕੀਰਤਨ ਦੋ ਘੰਟੇ ਤੁਸੀਂ ਕਰਿਆ ਕਰਿਓ, ਅਸੀਂ ਕਥਾ ਕਰਿਆ ਕਰਾਂਗੇ। ਇਸ ਤਰ੍ਹਾਂ ਗਿਆਨੀ ਸੰਪੂਰਨ ਸਿੰਘ ਜੀ ਨੇ ਬਾਬਾ ਜੀ ਨੂੰ ਕਹਿ ਦਿੱਤਾ। ਪਰ ਹੁਣ ਮਾੜੇ ਮੋਟੇ ਪ੍ਰੋਗਰਾਮ ਚੱਲਦੇ ਸੀ, ਉੱਥੇ ਗਿਆਨੀ ਜੀ ਆਪ ਚਲੇ ਜਾਂਦੇ ਸੀ, ਬਾਬਾ ਜੀ ਨੂੰ ਕਹਿੰਦੇ ਸੀ ਕੋਈ ਨਹੀਂ ਤੁਸੀਂ ਆਰਾਮ ਕਰੋ। ਆਰਾਮ ਜ਼ਰੂਰ ਕਰਦੇ ਸੀ ਪਰ ਫਰਕ ਨਹੀਂ ਸੀ ਜ਼ਖਮ ਨੂੰ ਪੈਂਦਾ। ਇਸ ਤਰ੍ਹਾਂ ਪੰਦਰਾਂ ਵੀਹ ਦਿਨ ਹੋਰ ਲੰਘ ਗਏ, ਭਾਵ ਕਿ ਮਾਘ ਮਹੀਨਾ ਚੜ੍ਹ ਗਿਆ, ਪਰ ਉੱਧਰ ਕੋਈ ਫਰਕ ਨਾ ਪਿਆ। ਮਹੀਨੇ ਤੋਂ ਉੱਤੇ ਹੋ ਗਿਆ, ਇਹ ਫਿੰਸੀ ਨਿਕਲੀ ਨੂੰ ਰੋਜ਼ ਇਹ ਵੱਧਦੀ ਹੋ ਗਈ। ਇਸ ਤਰ੍ਹਾਂ ਬਾਬਾ ਜੀ ਨੇ ਦਵਾਈ ਵੀ ਲੈਂਦੇ ਰਹੇ, ਉਹ ਦਵਾਈ ਲਾਉਂਦੇ ਵੀ ਰਹੇ ਉੱਤੇ, ਪੱਟੀ ਰੋਜ਼ ਬਦਲ ਲੈਣੀ, ਪਰ ਜਦੋਂ ਪੱਟੀ ਖੋਲ੍ਹਣੀ ਤਾਂ ਜ਼ਖਮ ਦੇ ਵਿੱਚ ਕੋਈ ਫਰਕ ਨਹੀਂ ਸੀ ਪੈਂਦਾ। ਤਕਲੀਫ ਜ਼ਰੂਰ ਘੱਟ ਗਈ ਸੀ, ਗੋਲੀਆਂ ਖਾਂਦੇ ਰਹੇ, ਦਵਾਈ ਲਾਉਂਦੇ ਰਹੇ, ਪਰ ਜ਼ਖਮ ਨਾ ਘਟਿਆ। ਇਸ ਤਰ੍ਹਾਂ ਬਾਬਾ ਜੀ ਨੇ ਬਹੁਤ ਹੋਰ ਪੋਰ ਕਰਦੇ ਰਹੇ, ਪਰ ਕੋਈ ਫਰਕ ਨਾ ਪਿਆ।
ਇਸ ਤਰ੍ਹਾਂ ਬਾਬਾ ਜੀ ਨੇ ਜਿਹੜੀ ਲੱਤ ਦੇ ਉੱਤੇ ਫਿੰਸੀ ਨਿਕਲੀ ਸੀ, ਉਹਨੇ ਕਾਫੀ ਬਾਅਦ ਵਧਾ ਦਿੱਤਾ ਹੈ। ਆਓ, ਅੱਜ ਦੀ ਕਥਾ ਇਹ ਇੱਥੇ ਹੀ ਸਮਾਪਤ ਹੈ। ਅਗਲੀ ਕਥਾ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।